ਇੱਕ ਅੰਮ੍ਰਿਤਪਾਲ ਸਿੰਘ ਦੇ ਆਜ਼ਾਦ ਉਮੀਦਵਾਰ ਖਡੂਰ ਸਾਹਿਬ ਤੋਂ ਹੋਰ ਕਾਗਜ਼ ਭਰੇ ਜਾਂਦੇ ਆ ਨਾਮਜ਼ਦਗੀ ਪੱਤਰ, ਉਹ ਪਤਾ ਲੱਗਦਾ ਹੈ ਕਿ ਉਹ ਕਿਸੇ ਹੋਰ ਹਲਕੇ ਤੋਂ ਆ ਕੇ ਇੱਥੇ ਕਾਗਜ਼ ਭਰਦੇ ਆ ਤੇ ਉਹਨਾਂ ਦਾ ਅਸੀਂ ਵੀ ਕਾਫੀ ਵਾਰੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਜੋ ਉਹਨਾਂ ਨੇ ਕਾਗਜ਼ ਵਿੱਚ ਆਪਣਾ ਮੋਬਾਈਲ ਨੰਬਰ ਦਿੱਤਾ, ਉਹ ਬੰਦ ਆ ਰਿਹਾ, ਗੱਲ ਨਹੀਂ ਹੋ ਪਾ ਰਹੀ। ਤਾਂ ਉਸ ਦੇ ਬਾਰੇ ਕੀ ਚਰਚਾ ਹੈ, ਕਿਉਂ ਉਮੀਦਵਾਰ ਦੇ ਉਹਨਾਂ ਨਾਲ ਫਰਕ ਕੀ ਪੈ ਸਕਦਾ ਤੇ ਕਿੱਥੋਂ ਆਇਆ ਉਮੀਦਵਾਰ?
ਤੇ ਉਹ ਇੱਕ ਤੇ shiromani akali dal ਨੇ ਆਪਣੀ ਨੀਤੀ ਸਪਸ਼ਟ ਕਰਤੀ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਸੁਖਬੀਰ ਸਿੰਘ ਬਾਦਲ ਦਾ ਅੱਜ ਸਟੈਂਡ ਸਪਸ਼ਟ ਹੋ ਗਿਆ। ਅੰਮ੍ਰਿਤਪਾਲ ਦੇ ਜਰੀਏ ਪੰਜਾਬ ਦੀ ਜਨਤਾ ਨੂੰ, ਦੇਸ਼ ਦੀ ਜਨਤਾ ਨੂੰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਸਾਡੀ ਅਕਾਲੀ ਦਲ ਦੀ ਨੀਤੀ ਕੀ ਆ ਤੇ ਸਾਡੀ ਨੀਅਤ ਕੀ ਆ। ਦੂਜਾ ਸਵਾਲ ਜਿਹੜਾ ਤੁਸੀਂ ਖੜਾ ਕੀਤਾ ਕਿ ਇੱਕ ਹੋਰ ਅੰਮ੍ਰਿਤਪਾਲ ਸਿੰਘ ਆਜ਼ਾਦ ਤੌਰ ਤੇ ਚੋਣ ਮੈਦਾਨ ਦੇ ਵਿੱਚ ਹੈ। ਦੇਖੋ, ਉਹ ਉਮੀਦਵਾਰ ਜਿਹੜਾ ਆਜ਼ਾਦ ਤੌਰ ਤੇ ਮੋਗੇ ਜ਼ਿਲ੍ਹੇ ਦਾ ਪਿੰਡ ਦੀਨਾ ਇੱਕ ਇਤਿਹਾਸਕ ਪਿੰਡ ਆ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਵੀ ਉਸ ਪਿੰਡ ਦੇ ਵਿੱਚ ਚਰਨ ਛੋਹ ਪ੍ਰਾਪਤ ਪਿੰਡ ਆ, ਉੱਥੋਂ ਅੰਮ੍ਰਿਤਪਾਲ ਸਿੰਘ ਆ। ਅੰਮ੍ਰਿਤਪਾਲ ਸਿੰਘ ਜਿਹੜੇ ਜਿਨ੍ਹਾਂ ਨੇ ਆਪਣੀ ਤਸਵੀਰ ਖੱਟਾ ਪਰਨਾ ਗੋਲ ਪਰਨਾ ਪਾ ਕੇ ਖਿਚਾਈ ਆ, ਉਹ ਇੱਕ ਸਿੱਖ ਆ, ਬੜੀ ਸੋਹਣੀ ਪੱਗ ਬੰਨ੍ਹਦੇ ਨੇ, ਲੇਕਿਨ ਲੋਕਾਂ ਨੂੰ ਭੁਲੇਖਾ ਪਾਉਣ ਵਾਸਤੇ ਉਹ ਫੋਟੋ ਲਾਈ ਗਈ ਹੈ, ਖਿਚਵਾਈ ਗਈ। ਹੁਣ ਉਹ ਹੈ ਨਿਹਾਲ ਸਿੰਘ ਵਾਲਾ ਜਿਹੜਾ ਸ਼੍ਰੋ ਆਮ ਆਦਮੀ ਪਾਰਟੀ ਦਾ ਹਲਕਾ, ਉੱਥੋਂ ਐਮ ਐਲ ਏ ਨੇ manjit singh bilaspur, ਉਹਦੇ ਨਾਲ ਉਹਦੀਆਂ ਤਸਵੀਰਾਂ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕੀਆਂ। ਨਿਹਾਲ ਸਿੰਘ ਵਾਲਾ ਹਲਕੇ ਦਾ ਆਮ ਆਦਮੀ ਪਾਰਟੀ ਦਾ ਉਹ ਬੁਲਾਰਾ ਵਾ ਅੰਮ੍ਰਿਤਪਾਲ ਸਿੰਘ, ਉਹਦੀਆਂ ਤਸਵੀਰਾਂ ਵਾਇਰਲ ਹੋਈਆਂ ਨੇ। ਔਰ ਦੂਜਾ ਮੋਗੇ ਜ਼ਿਲ੍ਹੇ ਦੇ ਆਮ ਆਦਮੀ ਪਾਰਟੀ ਦੇ ਵਿੰਗ ਦਾ ਵਾਈਸ ਪ੍ਰੈਜ਼ੀਡੈਂਟ ਜਾਂ ਜਨਰਲ ਸਕੱਤਰ ਨੇ। ਇਹਦਾ ਮਤਲਬ ਆ ਕਿ ਅੰਮ੍ਰਿਤਪਾਲ ਸਿੰਘ ਜਿਹੜਾ ਇੱਕ ਹੋਰ ਖੜਾ ਕੀਤਾ ਗਿਆ, ਉਹਦੇ ਪਿੱਛੇ ਆਮ ਆਦਮੀ ਪਾਰਟੀ ਦਾ ਹੱਥ ਆ। ਹੁਣ ਦੇਖੋ, ਅੰਮ੍ਰਿਤਪਾਲ ਸਿੰਘ ਜਿਹੜੇ N S A Khadur Sahib N S A ਲੱਗਾ dibrugarh jail ਵਿੱਚ ਬੰਦ ਆ, ਉਹਦੇ ਅਗੇਂਸਟ shiromani akali dal ਵੀ ਆ ਗਿਆ। ਉਹਦੇ ਅਗੇਂਸਟ ਜਿਹੜੀ ਸਾਜ਼ਿਸ਼ ਰਚੀ ਗਈ ਆ, ਉਹ ਰਚੀ ਗਈ ਕਿ ਇੱਕ ਹੋਰ ਅੰਮ੍ਰਿਤਪਾਲ ਸਿੰਘ ਖੜਾ ਕਰ ਦੋ, ਉਹ ਮੋਗੇ ਪਿੰਡ ਦੇ, ਮੋਗਾ ਜ਼ਿਲ੍ਹੇ ਦਾ ਪਿੰਡ ਦੀਨੇ ਦਾ ਰਹਿਣ ਵਾਲਾ। ਹੁਣ ਉਹਦਾ ਆਮ ਆਦਮੀ ਪਾਰਟੀ ਦੇ ਨਾਲ ਪਿਛੋਕੜ ਆ, ਉਹਦੇ ਨਾਲ ਐਮ ਐਲ ਏ ਜਾਂ ਹੋਰ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹਨਾਂ ਦੇ ਨਾਲ ਤਸਵੀਰਾਂ ਸਾਂਝੀਆਂ ਨੇ। ਹੁਣ ਆਖਰ ਹੋ ਕੀ ਕਿਆ ਰਿਹਾ ਕਿ ਅੰਮ੍ਰਿਤਪਾਲ ਸਿੰਘ ਤੋਂ ਅਕਾਲੀ ਦਲ ਵੀ ਡਰ ਰਿਹਾ ਜਾਂ ਕਿ ਅੰਮ੍ਰਿਤਪਾਲ ਸਿੰਘ ਤੋਂ ਆਮ ਆਦਮੀ ਪਾਰਟੀ ਵੀ ਡਰ ਰਹੀ? ਕਿਉਂਕਿ ਅਜਿਹੀਆਂ ਸਿਆਸੀ ਸ਼ਰਾਰਤਾਂ, ਸਾਜ਼ਿਸ਼ਾਂ ਇਸ ਜਲਦੀ ਇਹਨਾਂ ਦਾ ਖੁਲਾਸਾ ਹੋ ਜਾਂਦਾ। ਹੁਣ ਸਥਿਤੀ ਤੇ ਸਪਸ਼ਟ ਕਰਨੀ ਚਾਹੀਦੀ ਕਿ ਜਿਹੜਾ ਸ਼ਖਸ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ, ਆਮ ਆਦਮੀ ਪਾਰਟੀ ਦਾ ਕਾਡਰ ਵਾ, ਆਮ ਆਦਮੀ ਪਾਰਟੀ ਦਾ ਬੁਲਾਰਾ ਵਾ, ਉਹਨੂੰ ਮੋਗਾ ਛੱਡ ਕੇ ਖਡੂਰ ਸਾਹਿਬ ਆਉਣ ਦੀ ਕੀ ਲੋੜ ਪੈ ਗਈ ਹੈ? ਉਹਦੇ ਪਿੱਛੇ ਕੌਣ ਨੇ, ਕਿਹਨੇ ਖੜਾ ਕੀਤਾ ਹੈਗਾ, ਕਿਉਂ ਵੋਟਰਾਂ ਨੂੰ ਭਰਮ ਭੁਲੇਖਾ ਪਾਉਣ ਦੀ ਗੱਲ ਕੀਤੀ ਜਾ ਰਹੀ ਹੈ? ਹੁਣ ਸਵਾਲ ਹੈ ਕਿ ਜਦੋਂ ਹੁਣ ਸਾਰੇ ਉਮੀਦਵਾਰਾਂ ਨੂੰ ਚੋਣ ਚਿੰਨ੍ਹ ਅਲਾਟ ਹੋ ਜਾਣੇ, ਕਿਉਂਕਿ ਜਿਹੜੇ ਤੇ ਰਜਿਸਟਰਡ ਪਾਰਟੀਆਂ ਨੇ ਉਹਨਾਂ ਨੂੰ ਤੇ ਕੋਈ ਚਿੰਤਾ ਕਰਨ ਦੀ ਲੋੜ, ਅਕਾਲੀ ਦਲ ਵਾਲਿਆਂ ਦਾ ਨਿਸ਼ਾਨ ਤੱਕੜੀ, ਬੀਜੇਪੀ ਵਾਲਿਆਂ ਦਾ ਕਮਲ ਫੁੱਲ ਦਾ ਫੁੱਲ, ਕਾਂਗਰਸ ਦਾ ਹੱਥ, ਆਮ ਆਦਮੀ ਪਾਰਟੀ ਦਾ ਝਾੜੂ। ਹੁਣ ਆਜ਼ਾਦ ਉਮੀਦਵਾਰ ਦਾ ਜਿਹੜਾ ਚੋਣ ਨਿਸ਼ਾਨ, ਉਹ ਜਿਹੜੇ ਚਾਲੀ ਪੰਤਾਲੀ ਚੋਣ ਨਿਸ਼ਾਨ ਹੁੰਦੇ ਨੇ ਉਹਨਾਂ ਚੋਂ ਇੱਕ ਮਿਲਣਾ। ਹੁਣ ਹੁਣ ਅੰਮ੍ਰਿਤਪਾਲ ਸਿੰਘ ਜਿਹੜਾ N S A ਡਿਬਰੂਗੜ੍ਹ ਬੰਦ। ਹੁਣ ਉਹਦੇ ਜਿਹੜੇ ਟੀਮਾਂ ਨੇ, ਵਰਕਰ ਨੇ, ਸਪੋਰਟਰ ਨੇ, ਉਹ ਕਹਿਣਗੇ ਕਿ ਤੁਸੀਂ ਨਾਵਾਂ ਵੱਲ ਨਾ ਜਾਇਓ ਵੀ ਉੱਥੇ ਅੰਮ੍ਰਿਤਪਾਲ ਸਿੰਘ ਦੋ ਹੋਣਗੇ, ਤੁਸੀਂ ਤੇ ਚੋਣ ਨਿਸ਼ਾਨ ਦੇਖਣਾ ਕਿ ਉਹ ਕਿਹੜਾ ਵਾ, ਕਿਉਂਕਿ ਅਲਫਾਬੈਟੀਕਲ ਦੇ ਤੌਰ ਤੇ ਈਵੀਐਮ ਮਸ਼ੀਨਾਂ ਦੇ ਵਿੱਚ ਆਉਂਦਾ। ਹੁਣ ਅੰਮ੍ਰਿਤਪਾਲ ਸਿੰਘ ਸੇਮ ਸਪੈਲਿੰਗ, ਹੁਣ ਲੋਕਾਂ ਨੂੰ ਭੁਲੇਖਾ ਪਊਗਾ, ਆਉਣਾ ਪਹਿਲੀਆਂ 'ਚ ਅੰਮ੍ਰਿਤਪਾਲ ਆ, ਕਿਉਂਕਿ ਏ ਤੋਂ ਅੰਮ੍ਰਿਤਪਾਲ, ਏ ਤੋਂ ਹੀ ਅੰਮ੍ਰਿਤਪਾਲ। ਜਿਹੜੇ ਦੂਜੀਆਂ ਪਾਰਟੀਆਂ ਦੇ ਨੇ ਉਹ ਕੁਲਬੀਰ ਸਿੰਘ ਬੜਾ ਕੇ ਥੱਲੇ ਜਾ ਕੇ ਆਉਣਾ, ਲਾਲਜੀਤ ਐਲ ਤੋਂ ਸ਼ੁਰੂ ਹੁੰਦਾ ਉਹ ਵੀ ਥੱਲੇ ਆਉਣਾ, ਫਿਰ ਵਿਰਸਾ ਸਿੰਘ ਵਲਟੋਹਾ ਉਹ ਬਿਲਕੁਲ ਥੱਲੇ ਆਉਣਾ ਨਾ। ਇਸ ਕਰਕੇ ਹੁਣ ਆਜ਼ਾਦ ਉਮੀਦਵਾਰ ਵੀ ਨੇ ਉੱਥੇ, ਜਿਹੜਾ ਅਲਫਾਬੈਟੀਕਲ ਕੋਈ ਈਵੀਐਮ ਮਸ਼ੀਨਾਂ ਦੇ ਨਾਮ ਦੇ ਹਿਸਾਬ ਦੇ ਆਉਂਦਾ ਇੰਗਲਿਸ਼ ਦੇ, ਮਤਲਬ ਏ ਏ ਤੋਂ ਬਾਅਦ ਏ ਤੋਂ ਹੀ ਅੰਮ੍ਰਿਤਪਾਲ ਸ਼ੁਰੂ ਹੁੰਦਾ, ਏ ਤੋਂ ਡਿਬਰੂਗੜ੍ਹ ਵਾਲਾ ਅੰਮ੍ਰਿਤ ਆ ਤੇ ਏ ਤੋਂ ਹੀ ਮੋਗੇ ਵਾਲਾ ਅੰਮ੍ਰਿਤਪਾਲ। ਹੁਣ ਉੱਥੇ ਲੋਕੀ ਫੋਕਸ ਕਰਨਗੇ ਕਿ ਚੋਣ ਨਿਸ਼ਾਨ ਕਿਹੜਾ, ਇਹ ਨਾ ਹੋਵੇ ਕਿ ਚੋਣ ਨਿਸ਼ਾਨ ਰਲਦਾ ਮਿਲਦਾ ਆ ਗਿਆ ਤੇ ਭੁਲੇਖਾ ਪਵੇ। ਤੇ ਸਾਜ਼ਿਸ਼ ਤੇ ਆਮ ਆਦਮੀ ਪਾਰਟੀ ਦੀ ਬੇਨਕਾਬ ਹੋ ਗਈ ਆ। ਹਾਲੇ ਤੱਕ ਇਸ ਮਸਲੇ 'ਚ ਆਮ ਆਦਮੀ ਪਾਰਟੀ ਨੇ ਆਪਣਾ ਕੋਈ ਪੱਖ ਨਹੀਂ ਦਿੱਤਾ, ਖਾਸ ਕਰਕੇ ਨਿਹਾਲ ਸਿੰਘ ਵਾਲਾ ਤੋਂ ਜਿਹੜੇ ਐਮਐਲਏ, ਕਿਉਂਕਿ ਉਹਨਾਂ ਦੇ ਨਾਲ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਤਸਵੀਰਾਂ ਨੇ, ਔਰ ਬੰਦਾ ਉਹ ਪੱਗ ਬੰਨ੍ਹਦਾ ਹੈਗਾ ਅੰਮ੍ਰਿਤਪਾਲ ਸਿੰਘ ਮੋਗੇ ਵਾਲਾ, ਉਹਨੇ ਪੱਗ ਬੰਨ੍ਹ ਕੇ ਫੋਟੋ ਖਿਚਾਉਣੀ ਚਾਹੀਦੀ ਸੀ, ਲੇਕਿਨ ਜਾਣ ਕੇ ਗੋਲ ਪਰਨਾ ਬੰਨ੍ਹਿਆ, ਖੱਟੇ ਰੰਗ ਦਾ ਪਰਨਾ ਬੰਨ੍ਹਿਆ ਹੈਗਾ। ਤੇ ਇਹਨੂੰ ਤੇ ਕਹਿੰਦੇ ਕਿ ਪੋਲੀਟੀਕਲ ਸਾਜ਼ਿਸ਼ ਹੈ। ਇਹੋ ਜਿਹੀਆਂ ਸਾਜ਼ਿਸ਼ਾਂ ਫਿਰ ਬਾਅਦ 'ਚ ਧਰੀਆਂ ਧਰਾਈਆਂ ਰਹਿ ਜਾਂਦੀਆਂ ਨੇ।